ਤੀਜ ਦਾ ਤਿਉਹਾਰ ਹੈ ਅੱਜ, ਸਾਰੇ ਜਾਣੇ ਅਸੀਂ ਸਪੈਸ਼ਲ ਬੱਚਿਆਂ ਦੇ ਨਾਲ ਅੱਜ ਉਹਨਾਂ ਨਾਲ ਸੈਲੀਬ੍ਰੇਟ ਕਰ ਰਹੇ ਹਾਂ, ਕਿਉਂਕਿ ਅਸੀਂ ਅੱਜ ਇਹਨਾਂ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਨਾ ਚਾਹੁੰਦੇ ਹਾਂ। ਇਹਨਾਂ ਨੂੰ ਵੀ ਸ਼ੌਂਕ ਹੈ ਟਿੱਕਾ ਮਹਿੰਦੀ ਲਗਾਈਏ, ਚੂੜੀਆਂ ਪਾਈਏ। ਬੱਚੇ ਅੱਜ ਕੁਕਿੰਗ ਦੀਆਂ ਕਲਾਸਿਸ ਤੁਹਾਨੂੰ ਸਿਖਾਣਗੇ, ਸੈਂਡਵਿਚ ਖਵਾਉਣਗੇ ਤੁਹਾਨੂੰ ਬਹੁਤ ਸਵਾਦ ਸਵਾਦ, ਔਰ ਮਾਲਪੂੜੇ ਵੀ ਬਣਾਏ ਇਹਨਾਂ ਬੱਚਿਆਂ ਨੇ। ਤੁਸੀਂ ਬਣਾ ਸਕਦੇ ਹੋ ਮਾਲਪੂੜੇ?
ਮੌਕਾ ਮਿਲ ਰਿਹਾ ਹੈ ਇਹ ਦਿਖਾਣ ਦਾ ਕਿ ਅਸੀਂ ਵੀ ਉਹ ਸਭ ਕੁਝ ਕਰ ਸਕਦੇ ਹਾਂ। ਔਰ ਦੇਖੋ, ਮਜ਼ਾ ਆਉਂਦਾ ਹੈ ਜਦੋਂ ਤੁਸੀਂ ਆਪਣੇ ਹੱਥ ਨਾਲ ਕੁਝ ਕਰਦੇ ਹੋ, ਇੱਕ ਕੰਪੀਟੀਸ਼ਨ ਵਿੱਚ ਪਾਰਟ ਲੈ ਰਹੇ ਹੋ। ਜੋ ਸਾਡੇ ਸਾਰੇ ਮਹਿਮਾਨ ਆਏ ਨੇ, ਉਹਨਾਂ ਨੂੰ ਅਸੀਂ ਜਵਾਰ ਮਾਲਪੂਏ ਖਵਾ ਰਹੇ ਹਾਂ, ਮਤਲਬ ਹੈਲਦੀ ਮਾਲਪੂਏ ਗੁੜ ਦੇ ਨਾਲ ਔਰ ਜਵਾਰ ਦੇ ਨਾਲ ਬਣੇ। ਔਰ ਇਹਨੂੰ ਬਣਾਉਣ ਵਾਲੇ ਵੀ ਸਾਡੇ ਹੀ ਸਟੂਡੈਂਟਸ ਹਨ, ਜਿਨ੍ਹਾਂ ਨੂੰ ਅਸੀਂ ਸਿਰਫ ਕੱਲ ਦੇ ਦਿਨ ਦੀ ਟ੍ਰੇਨਿੰਗ ਕੀਤੀ ਹੈ।
ਪਿਆਰ ਹਰ ਕਿਸੇ ਨੂੰ ਚਾਹੀਦਾ ਹੈ, ਚਾਹੇ ਉਹ ਜਿਹੋ ਜਿਹਾ ਮਰਜ਼ੀ ਇਨਸਾਨ ਹੋਏ, ਤੇ ਸੋਨੀਆ ਜੀ ਬਹੁਤ ਹੀ ਵੱਡਾ ਕੰਮ ਕਰ ਰਹੇ ਨੇ।
ਤਿਉਹਾਰਾਂ ਨੂੰ ਅਸੀਂ ਖੁਸ਼ੀਆਂ-ਖੁਸ਼ੀਆਂ ਨਾਲ ਮਨਾਉਂਦੇ। ਸਾਡਾ ਖੁਸ਼ੀਆਂ ਮਨਾਉਣ ਦਾ ਤਰੀਕਾ ਅਲੱਗ ਹੋ ਸਕਦਾ ਹੈ, ਦੂਸਰਿਆਂ ਤੋਂ ਥੋੜ੍ਹੇ ਜਿਹਾ ਅਲੱਗ ਹੈਗੇ ਹਾਂ। ਕਦੇ ਸਪੈਸ਼ਲ ਬੱਚਿਆਂ ਦੇ ਕੋਲ ਆਉਂਦੇ ਹਾਂ ਤੇ ਕਦੇ ਬਜ਼ੁਰਗਾਂ ਕੋਲ ਚਲੇ ਜਾਂਦੇ ਹਾਂ, ਥੋੜ੍ਹਾ ਥੋੜ੍ਹਾ ਟਾਈਮ ਸਪੈਂਡ ਕਰਦੇ ਹਾਂ।
ਬੱਚੇ ਇੰਨੇ ਮਿਹਨਤੀ ਨੇ, ਅਸੀਂ ਇਹਨਾਂ ਬੱਚਿਆਂ ਦੇ ਨਾਲ, ਤੁਸੀਂ ਤਾਰੇ ਜ਼ਮੀਨ ਪਰ ਵੀ ਮੂਵੀ ਦੇਖੀ ਹੋਣੀ, ਸਿਤਾਰੇ ਜ਼ਮੀਨ ਪਰ, ਤੇ ਅੱਜ ਇਹ ਉੱਦਾਂ ਦੇ ਹੀ ਬੱਚੇ ਨੇ। ਅਗਰ ਤੁਸੀਂ ਚਾਹੋ ਨਾ, ਇਹਨਾਂ ਨੂੰ ਪਿਆਰ ਨਾਲ ਬਹੁਤ ਕੁਝ ਦੇ ਸਕਦੇ ਹੋ, ਉਹਨਾਂ ਨੂੰ ਸਿਖਾ ਸਕਦੇ ਹੋ।
ਕਿ ਬੱਚੇ ਅੱਜ ਆਪਣੇ ਆਪ ਕੁਕਿੰਗ ਕਰ ਰਹੇ ਨੇ ਔਰ ਦੇਖੋ ਡਾਂਸ ਕਿਆ ਕਰ ਰਹੇ ਨੇ, ਕਿਆ ਮਹਿੰਦੀਆਂ ਲੱਗੀਆਂ ਨੇ, ਕਿੰਨੇ ਖੂਬਸੂਰਤ ਬੱਚੇ ਲੱਗ ਰਹੇ ਹੈ। ਜਿਹੜੀ ਉਹ ਦੇਖ ਕੇ ਦਿਲ ਨੂੰ ਸਕੂਨ ਹੈ ਨਾ, ਉਹਦਾ ਤੁਹਾਨੂੰ ਕੋਈ, ਤੁਸੀਂ ਸਾਡੀ ਵੀਡੀਓ ਦੇਖੋਗੇ ਪਰ ਉਹਦਾ ਉਹ ਆਨੰਦ ਨਹੀਂ ਆਏਗਾ। ਇੱਕ ਵਾਰੀ ਆਇਆ ਕਰੋ, ਤੁਹਾਨੂੰ ਦੇਖੋ ਕਿੰਨਾ ਕਿੰਨਾ ਆਨੰਦ ਆਉਂਦਾ ਹੈ। ਤੇ ਸਾਰਿਆਂ ਨੂੰ ਹੈਪੀ ਤੀਜ, ਐਸੇ ਤਰ੍ਹਾਂ ਹੀ ਹਰਿਆਲੀਆਂ ਬਣੀਆਂ ਰਹਿਣ, ਸਭ ਦੀ ਜ਼ਿੰਦਗੀ 'ਚ ਖੁਸ਼ੀਆਂ ਬਣੀਆਂ ਰਹਿਣ।
इतने ज़्यादा एनलाइटेंड हो जाएं, अवेकन्ड हो जाएं और इन बच्चों से बहुत ज़्यादा प्यार करें, तो हमारा एक देश ही एक अलग बन जाएगा।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇੱਕ ਪਾਸੇ ਸਾਉਣ ਦਾ ਮਹੀਨਾ ਹੈ ਤੇ ਦੂਜੇ ਪਾਸੇ ਪਰੰਪਰਾਗਤ ਤਰੀਕੇ ਦੇ ਨਾਲ ਜਿਹੜਾ ਹੈ ਤੀਆਂ ਦਾ ਤਿਉਹਾਰ ਤੀਜ ਮਨਾਇਆ ਜਾ ਰਿਹਾ ਹੈ। ਉੱਥੇ ਹੀ Ludhiana ਦੇ ਵਿਖੇ ਮਿਸ਼ਨ ਸਮਾਈਲ ਦੇ ਵੱਲੋਂ ਕਾਫੀ ਸੁੰਦਰ ਤਰੀਕੇ ਦੇ ਨਾਲ ਜਿਹੜਾ ਬੋਲੀਆਂ ਪਾਉਂਦੇ ਹੋਏ, ਗਿੱਧਾ ਪਾਉਂਦੇ ਹੋਏ ਜਿਹੜੇ ਮੈਂਬਰਸ ਨਜ਼ਰ ਆ ਰਹੇ ਨੇ, ਤੇ ਕਾਫੀ ਸੋਹਣੇ ਤਰੀਕੇ ਨਾਲ ਜਿਹੜਾ ਤੀਆਂ ਦਾ ਤਿਉਹਾਰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਜਿਹੜੇ ਮੈਂਬਰਸ ਨੇ, ਉਹਨਾਂ ਨਾਲ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕਾਫੀ ਸੋਹਣੀ ਬੋਲੀਆਂ ਪਾ ਰਹੇ ਹੋ ਤੇ ਗਿੱਧਾ ਪਾ ਕੇ ਪੂਰਾ ਸੈਲੀਬ੍ਰੇਟ ਕਰ ਰਹੇ ਹੋ, ਕਿੱਦਾਂ ਇੰਜੋਏ ਕਰ ਰਹੇ ਹੋ ਇਹ ਤਿਉਹਾਰ?
ਸਾਡਾ ਅੱਜ ਤੀਜ ਦਾ ਤਿਉਹਾਰ ਹੈ। ਅੱਜ ਸਾਰੇ ਜਾਣੇ ਅਸੀਂ ਸਪੈਸ਼ਲ ਬੱਚਿਆਂ ਦੇ ਨਾਲ ਅੱਜ ਉਹਨਾਂ ਨਾਲ ਸੈਲੀਬ੍ਰੇਟ ਕਰ ਰਹੇ ਹਾਂ, ਕਿਉਂਕਿ ਅਸੀਂ ਅੱਜ ਇਹਨਾਂ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਨਾ ਚਾਹੁੰਦੇ ਹਾਂ। ਇਹਨਾਂ ਨੂੰ ਵੀ ਸ਼ੌਂਕ ਹੈ ਟਿੱਕਾ ਮਹਿੰਦੀ ਲਗਾਈਏ, ਚੂੜੀਆਂ ਪਾਈਏ, ਤੇ ਕਿਉਂ ਨਾ ਆਪਾਂ ਸਾਰੇ ਲੁਧਿਆਣੇ 'ਚ ਤੀਜ ਤੀਜ ਹੋਈ ਪਈ ਹੈ, ਬਟ ਜਿਹੜੀ ਉਹ ਤੀਜ ਹੈ ਨਾ, ਉਹ ਸਾਰੇ ਮਤਲਬ ਆਪਣੇ ਖੁਸ਼ੀਆਂ ਵਾਸਤੇ ਕਰ ਰਹੇ ਹੈ। ਅਸੀਂ ਅੱਜ ਇਹਨਾਂ ਬੱਚਿਆਂ ਲਈ ਖੁਸ਼ੀਆਂ, ਮਿਸ਼ਨ ਸਮਾਈਲ ਦਾ ਹਮੇਸ਼ਾ ਤੋਂ ਮਕਸਦ ਰਿਹਾ ਕੁਝ ਅਲੱਗ ਤਰ੍ਹਾਂ ਤੋਂ ਤੀਜ ਕਰਨ ਦਾ ਜਾਂ ਕੁਝ ਵੀ ਅਲੱਗ ਤੋਂ ਸੈਲੀਬ੍ਰੇਟ ਕਰਨ ਦਾ। ਤੇ ਅੱਜ ਸਾਡੇ ਸਾਰੇ ਮੈਂਬਰ ਵੀ ਸੋਹਣੇ ਸੋਹਣੇ ਤੀਜ ਪੰਜਾਬੀ ਮਾਹੌਲ 'ਚ ਤਿਆਰ ਹੋ ਕੇ ਆਏ ਹੈ ਔਰ ਬੱਚੇ ਬਹੁਤ ਇੰਜੋਏ ਕਰ ਰਹੇ ਨੇ।
ਔਰ ਸਾਡੇ ਨਾਲ ਆਹ ਦੇਖੋ, ਇਹਨਾਂ ਨੇ ਕਿੰਨੀ ਸੋਹਣੀ ਮਹਿੰਦੀ ਲਵਾਈ ਹੈ ਅੱਜ। ਇਹਨਾਂ ਬੱਚਿਆਂ ਨੇ ਕੁਕਿੰਗ ਦਾ ਵੀ ਕੀਤਾ ਵਾ, ਵਿਦਆਊਟ ਫਾਇਰ ਕੁਕਿੰਗ ਹੈ। ਸਾਡਾ ਇਹ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਤਾਂ ਕਿ ਅਸੀਂ ਸਭ ਨੂੰ ਪਤਾ ਲੱਗੇ ਕਿ ਬੱਚੇ ਇੰਨੇ ਮਿਹਨਤੀ ਨੇ। ਅਸੀਂ ਇਹਨਾਂ ਬੱਚਿਆਂ ਦੇ ਨਾਲ, ਤੁਸੀਂ ਤਾਰੇ ਜ਼ਮੀਨ ਪਰ ਵੀ ਮੂਵੀ ਦੇਖੀ ਹੋਣੀ, ਸਿਤਾਰੇ ਜ਼ਮੀਨ ਪਰ, ਤੇ ਅੱਜ ਇਹ ਉੱਦਾਂ ਦੇ ਹੀ ਬੱਚੇ ਨੇ। ਅਗਰ ਤੁਸੀਂ ਚਾਹੋ ਨਾ, ਇਹਨਾਂ ਨੂੰ ਪਿਆਰ ਨਾਲ ਬਹੁਤ ਕੁਝ ਦੇ ਸਕਦੇ ਹੋ, ਉਹਨਾਂ ਨੂੰ ਸਿਖਾ ਸਕਦੇ ਹੋ। ਔਰ ਇੱਥੇ ਆਸ਼ੀਰਵਾਦ ਸਕੂਲ 'ਚ ਇਹੀ ਸਭ ਕੁਝ ਡਾਕਟਰ ਨੀਲਮ ਸੋਢੀ ਸਿਖਾਉਂਦੇ ਨੇ ਬਹੁਤ ਹੀ ਪਿਆਰ ਨਾਲ ਇਹਨਾਂ ਬੱਚਿਆਂ ਨੂੰ। ਔਰ ਦੇਖੋ ਤੁਸੀਂ, ਇਹਨਾਂ ਨੇ ਇੰਨੇ ਸੋਹਣੀਆਂ ਚੀਜ਼ਾਂ ਬਣਾਈਆਂ ਨੇ ਜੋ ਕਿ ਇੱਕ ਆਮ ਬੱਚਾ ਬਣਾਉਣ ਤੇ ਸਿੱਖਣ ਤੇ ਵੀ ਇਤਰਾਜ਼ ਕਰਦੇ ਨੇ, ਪਰ ਇਹ ਬੱਚੇ ਮਿਹਨਤ ਕਰਕੇ ਉਹ ਕਮਾ ਵੀ ਰਹੇ ਨੇ। ਬੱਚੇ ਅੱਜ ਕੁਕਿੰਗ ਦੀਆਂ ਕਲਾਸਿਸ ਤੁਹਾਨੂੰ ਸਿਖਾਉਣਗੇ, ਸੈਂਡਵਿਚ ਖਵਾਉਣਗੇ ਤੁਹਾਨੂੰ ਬਹੁਤ ਸਵਾਦ ਸਵਾਦ, ਔਰ ਮਾਲਪੂੜੇ ਵੀ ਬਣਾਏ ਇਹਨਾਂ ਬੱਚਿਆਂ ਨੇ। ਤੁਸੀਂ ਬਣਾ ਸਕਦੇ ਹੋ ਮਾਲਪੂੜੇ? ਤੇ
ਤੇ ਪਿੰਡਾਂ ਦੇ ਵਿੱਚ ਤਾਂ ਕਾਫੀ ਅ, ਰਿਵਾਇਤੀ ਤਰੀਕੇ ਨਾਲ ਮਨਾਈ ਜਾਂਦੀ ਸੀ, ਅ, ਮਨਾਇਆ ਜਾਂਦਾ ਸੀਗਾ ਤੀਆਂ ਦਾ ਤਿਉਹਾਰ, ਤੇ ਇਸ ਵਾਰੀ ਤੁਸੀਂ ਅ, ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ ਤੇ ਕੀ ਕੁਝ ਇਸ ਵਾਰੀ ਇਵੈਂਟ ਦੇ ਵਿੱਚ ਖਾਸ ਰੱਖਿਆ ਹੋਇਆ ਹੈ? ਕੀ ਕੰਪੀਟੀਸ਼ਨਸ ਕਰਾਏ ਜਾ ਰਹੇ ਨੇ?
ਸਾਡਾ ਇਹਦੇ ਵਿੱਚ ਅੱਜ ਜਿਹੜਾ ਸੀ ਕੰਪੀਟੀਸ਼ਨ, ਇਹ ਸਪੈਸ਼ਲ ਬੱਚੇ ਨੇ ਜਿਹੜੇ ਇਹ ਕੰਪੀਟੀਸ਼ਨ 'ਚ ਆ ਰਹੇ ਨੇ।
ਜੀ ਬਿਲਕੁਲ।
ਕੰਪੀਟੀਸ਼ਨ ਕੀ ਹੈ? ਵਿਦਆਊਟ ਫਾਇਰ ਕੁਕਿੰਗ ਕੰਪੀਟੀਸ਼ਨ ਹੈ, ਜੋ ਕਿ ਇਹਨਾਂ ਬੱਚਿਆਂ ਨੇ ਬਹੁਤ ਕੁਝ ਆਈਟਮਸ ਤਿਆਰ ਕੀਤੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਨਾਰਮਲ ਬੱਚੇ ਤਾਂ ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰਦੇ ਹੈ, ਜਦੋਂ ਇੱਦਾਂ ਦੇ ਬੱਚੇ ਪਾਰਟਿਸਿਪੇਟ ਕਰਦੇ ਹੈ, ਇੱਕ ਮੈਸੇਜ ਮਿਲਦਾ ਹੈ ਕਿ ਸਾਨੂੰ ਹਮੇਸ਼ਾ ਇਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਹੈ। ਇਹ ਸਾਡੇ ਛੋਟੇ ਛੋਟੇ ਸਿਤਾਰੇ ਨੇ ਜ਼ਮੀਨ ਤੇ। ਇਹਨਾਂ ਤੋਂ ਸਾਨੂੰ ਇਹਨਾਂ ਨੂੰ ਦਇਆ ਨਹੀਂ ਚਾਹੀਦੀ, ਤੁਹਾਡਾ ਪਿਆਰ ਚਾਹੀਦਾ ਹੈ, ਤੁਹਾਡੀ ਸਪੋਰਟ ਚਾਹੀਦੀ ਹੈ। ਤੁਸੀਂ ਵੀ ਆਓ ਦੁੱਗਰੀ ਫੇਜ਼ ਵਨ 'ਚ ਇਹ ਵਾਲਾ ਜਿਹੜਾ ਸਕੂਲ ਹੈ ਆਸ਼ੀਰਵਾਦ ਸਕੂਲ, ਔਰ ਸਾਡੇ ਮੈਂਬਰ ਡਾਕਟਰ ਗਗਨ, ਇਹ ਵੀ ਇਹਨਾਂ ਦਾ ਅੱਜ ਬਰਥਡੇ ਵੀ ਹੈ ਔਰ ਇਹਨਾਂ ਨੇ ਵੀ ਇਹਨਾਂ ਬੱਚਿਆਂ ਦੇ ਨਾਲ ਆ ਕੇ ਸੈਲੀਬ੍ਰੇਟ ਕਰ ਰਹੇ ਨੇ। ਇੱਕ ਬਹੁਤ ਵੱਡੀ ਗੱਲ ਹੁੰਦੀ ਜਦੋਂ ਆਪਾਂ ਬਰਥਡੇ ਇੱਦਾਂ ਸੈਲੀਬ੍ਰੇਟ ਕਰਦੇ ਹਾਂ। ਬਰਥਡੇਜ਼, ਐਨੀਵਰਸਰੀ ਤੁਸੀਂ ਵੀ ਮਨਾ ਸਕਦੇ ਹੋ। ਔਰ thank you so much my Mission Smile family, ਜੋ ਹਮੇਸ਼ਾ ਨਾਲ ਖੁਸ਼ੀਆਂ ਵੰਡਦੀ ਹੈ। ਸਾਡੇ ਨਾਲ ਨਵੇਂ ਮੈਂਬਰਸ ਜੁੜੇ ਨੇ, ਤੁਸੀਂ ਇਹਨਾਂ ਨੂੰ ਵੀ ਮਿਲ ਸਕਦੇ ਹੋ। ਸੁਪ੍ਰੀਤੀ ਮੈਮ ਹੈ, ਅਬ ਸੁਕ੍ਰਿਤੀ ਮੈਮ ਜੋ ਬਹੁਤ ਅੱਛੇ ਟੀਚਰ ਵੀ ਰਹਿ ਚੁੱਕੇ ਨੇ ਔਰ ਅੱਜ ਦੀ ਡੇਟ ਵਿੱਚ ਸਾਡੇ ਨਾਲ ਸਪੋਰਟ ਕਰ ਰਹੇ ਹੈ। ਹਰਪ੍ਰੀਤ ਮੈਮ ਹੈ, ਜੋ ਕਿ ਸਾਡੇ ਨਾਲ ਸਾਰੇ ਖੜੇ ਹੋਏ ਹੈ। ਤੁਸੀਂ ਵੀ ਸਾਡੇ ਨਾਲ ਜੁੜੋ, ਮਿਲ ਕੇ ਖੁਸ਼ੀਆਂ ਵੰਡ ਸਕਦੇ ਨਵੇਂ ਤਰੀਕੇ ਦੇ ਨਾਲ, ਨਵੇਂ ਉਪਰਾਲੇ ਦੇ ਨਾਲ। ਇਹਨਾਂ ਬੱਚਿਆਂ ਨੂੰ ਤੁਹਾਡੇ ਪਿਆਰ ਦੀ ਲੋੜ ਹੈ, ਦਇਆ ਦੀ ਲੋੜ ਨਹੀਂ ਹੈ। ਸੋ ਗੋ ਅਹੈਡ, ਕਮ ਅਹੈਡ, ਇੱਥੇ ਆਓ, ਆ ਕੇ ਇਹਨਾਂ ਦੇ ਨਾਲ ਇੰਜੋਏ ਕਰੋ।
ਪਹਿਲਾਂ ਤਾਂ happy birthday ma'am.
Thank you, thank you so much.
ਜੀ ਜੀ, ਅੱਜ ਇਵੈਂਟ ਤੇ ਪਹੁੰਚੇ ਹੋ, ਕਿੱਦਾਂ ਫੀਲ ਹੋ ਰਿਹਾ? ਕਿਉਂਕਿ ਅ, ਕਹਿਣ ਨੂੰ ਤਾਂ ਇਹ ਸਪੈਸ਼ਲ ਚਾਈਲਡ ਨੇ, ਬਟ ਇਹਨਾਂ ਨੂੰ ਐਜ਼ ਸਿੰਪਲ ਬਿਲਕੁਲ ਟਰੀਟ ਕਰਨ ਦੀ ਲੋੜ ਹੈ।
ਬਿਲਕੁਲ, ਇਹਨਾਂ ਨੂੰ ਵੀ ਪਿਆਰ ਦੀ ਲੋੜ ਹੈ। ਪਿਆਰ ਹਰ ਕਿਸੇ ਨੂੰ ਚਾਹੀਦਾ ਹੈ, ਚਾਹੇ ਉਹ ਜਿਹੋ ਜਿਹਾ ਮਰਜ਼ੀ ਇਨਸਾਨ ਹੋਏ। ਤੇ ਸੋਨੀਆ ਜੀ ਬਹੁਤ ਹੀ ਵੱਡਾ ਕੰਮ ਕਰ ਰਹੇ ਨੇ, ਨਾਲ ਸਾਰੀ ਟੀਮ, ਤੇ ਬਹੁਤ ਖੁਸ਼ੀ ਹੁੰਦੀ ਹੈ ਤੇ ਬਰਥਡੇ ਵਾਸਤੇ ਇੱਧਰ ਆ ਕੇ ਇੱਕ ਅਲੱਗ ਹੀ ਖੁਸ਼ੀ ਹੈ। ਸਾਰੇ ਜਹਾਂ ਤੋਂ ਖੁਸ਼ੀਆਂ ਮਿਲਦੀਆਂ ਨੇ, ਜਦੋਂ ਇਹਨਾਂ ਦੀਆਂ ਬਲੇਸਿੰਗਸ ਮਿਲਦੀਆਂ ਨੇ, ਉਹ ਲੱਗਦਾ ਕਿ ਰੱਬ ਬਲੇਸਿੰਗਸ ਦੇ ਰਿਹਾ ਤੁਹਾਨੂੰ। ਤੇ ਕੰਗ੍ਰੈਚੁਲੇਸ਼ਨਸ ਇੰਨਾ ਵਧੀਆ ਕੰਮ ਕਰਨ ਲਈ।
Happy birthday.
ਤੇ
ਜੀ ਮੈਮ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮੰਜੂ ਸੇਠੀ ਹੈ, ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਮਿਸ਼ਨ ਸਮਾਈਲ ਐਨਜੀਓ। ਨਹੀਂ ਕਹਿਣਾ ਚਾਹਾਂਗੀ, ਇਹ ਸਾਡਾ ਇੱਕ ਪਰਿਵਾਰ ਹੈਗਾ ਹੈ, ਜਿਹੜੇ ਅਸੀਂ ਆਪਣੇ ਹਰ ਤਰ੍ਹਾਂ ਦੀ ਤਿਉਹਾਰਾਂ ਨੂੰ ਅਸੀਂ ਖੁਸ਼ੀਆਂ-ਖੁਸ਼ੀਆਂ ਨਾਲ ਮਨਾਉਂਦੇ। ਸਾਡਾ ਖੁਸ਼ੀਆਂ ਮਨਾਉਣ ਦਾ ਤਰੀਕਾ ਅਲੱਗ ਹੋ ਸਕਦਾ ਹੈ, ਦੂਸਰਿਆਂ ਤੋਂ ਥੋੜ੍ਹੇ ਜਿਹਾ ਅਲੱਗ ਹੈਗੇ ਆ। ਕਦੇ ਸਪੈਸ਼ਲ ਬੱਚਿਆਂ ਦੇ ਕੋਲ ਆਉਂਦੇ ਹਾਂ ਤੇ ਕਦੇ ਬਜ਼ੁਰਗਾਂ ਕੋਲ ਚਲੇ ਜਾਂਦੇ ਹਾਂ, ਥੋੜ੍ਹਾ ਥੋੜ੍ਹਾ ਟਾਈਮ ਸਪੈਂਡ ਕਰਦੇ ਹਾਂ, ਉਹਨਾਂ ਨੂੰ ਅਸੀਂ ਖੁਸ਼ੀਆਂ ਦਿੰਦੇ ਹਾਂ, ਉਹਨਾਂ ਤੋਂ ਢੇਰ ਸਾਰਾ ਆਸ਼ੀਰਵਾਦ, ਪਿਆਰ ਸਾਨੂੰ ਮਿਲਦਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਵੀ ਸਾਨੂੰ ਐਸੇ ਤਰ੍ਹਾਂ ਹੀ ਜੁਆਇਨ ਕਰਿਆ ਕਰੋ। ਬਹੁਤ ਸਾਰੇ ਪੈਸੇ ਨਹੀਂ ਲੱਗਦੇ, ਪਰ ਪੈਸੇ ਲੱਗਦੇ ਹੈ, ਕਿਉਂਕਿ ਇੱਕ ਤੋਂ ਹੱਥ ਜਦੋਂ ਮਿਲਣਗੇ, ਇੱਕ ਇੱਕ ਬੂੰਦ ਨਾਲ ਘੜਾ ਭਰਦਾ ਹੈ। ਤੇ ਜਦੋਂ ਜੇ ਕਰਨਾ ਹੀ ਕੁਝ ਚਾਹੁੰਦੇ ਆ, ਸਮਝ ਨਹੀਂ ਆਉਂਦੀ ਕਿੱਥੇ ਦਾਨ ਕਰਨਾ। ਮੈਂ ਨਹੀਂ ਕਹਿੰਦੀ ਮੰਦਰਾਂ ਗੁਰਦੁਆਰਿਆਂ 'ਚ ਨਾ ਦਿਓ, ਉੱਥੇ ਵੀ ਲੋੜ ਹੈ, ਪਰ ਜੇ ਥੋੜ੍ਹਾ ਜਿਹਾ ਉਹ 'ਚੋਂ ਕੱਢ ਕੇ ਇਸ ਤਰ੍ਹਾਂ ਮਿਸ਼ਨ ਸਮਾਈਲ ਦੇ ਨਾਲ ਜਾਂ ਕਿਸੇ ਵੀ ਐਨ ਜੀ ਓ ਨਾਲ ਤੁਸੀਂ ਜੁੜਦੇ ਹੋ, ਤੁਸੀਂ ਦੇਖੋ ਕਿ ਕਿੰਨੀਆਂ ਖੁਸ਼ੀਆਂ ਨੇ ਜਿਹੜੀਆਂ ਤੁਹਾਡੇ ਪਰਿਵਾਰ ਨੂੰ ਬਲੈਸਿੰਗਸ ਮਿਲ ਰਹੀਆਂ ਨੇ। ਤੇ ਐਸਾ ਨੂੰ ਮੈਂ ਸਪੈਸ਼ਲ ਬੱਚੇ ਨਹੀਂ ਕਹਿਣਾ ਚਾਹੁੰਦੀ, ਇਹ ਸਪੈਸ਼ਲ ਨਹੀਂ ਕਿ ਸੱਚਮੁੱਚ ਸਪੈਸ਼ਲ ਬੱਚੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਵਿੱਚ ਇਹ ਸਪੈਸ਼ਲਿਟੀ ਹੈ ਕਿ ਨਾਰਮਲ ਇਨਸਾਨ ਜਿਹੜਾ ਉਹ ਆਪਣੀਆਂ ਬੜੀਆਂ ਚੀਜ਼ਾਂ ਚਲਾਕੀਆਂ ਵੀ ਕਰੇਗਾ, ਬੜੀਆਂ ਚੀਜ਼ਾਂ ਤੁਹਾਨੂੰ ਆਪਣੇ ਹੁਨਰ ਦਿਖਾਏਗਾ, ਪਰ ਇਹਨਾਂ ਬੱਚਿਆਂ ਦੇ ਨਾ ਇੰਨਾ ਪਿਆਰਾ ਜਿਹਾ ਦਿਲ ਦਿੱਤਾ ਰੱਬ ਨੇ, ਤੇ ਉਹਨਾਂ ਨੂੰ ਨੀਲਮ ਸੋਢੀ ਮੈਮ ਹੈਗੇ ਨੇ, ਉਹਨਾਂ ਨੇ ਇਹਨਾਂ ਨੂੰ ਇਸ ਕਾਬਿਲ ਬਣਾਇਆ, ਉਹਨਾਂ ਦੀ ਟੀਮ ਨੇ, ਕਿ ਬੱਚੇ ਅੱਜ ਆਪਣੇ ਆਪ ਕੁਕਿੰਗ ਕਰ ਰਹੇ ਨੇ ਔਰ ਦੇਖੋ ਡਾਂਸ ਕਿਆ ਕਰ ਰਹੇ ਨੇ, ਕਿਆ ਮਹਿੰਦੀਆਂ ਲੱਗੀਆਂ ਨੇ, ਕਿੰਨੇ ਖੂਬਸੂਰਤ ਬੱਚੇ ਲੱਗ ਰਹੇ ਆ। ਜਿਹੜੀ ਉਹ ਦੇਖ ਕੇ ਦਿਲ ਨੂੰ ਸਕੂਨ ਹੈ ਨਾ, ਉਹਦਾ ਤੁਹਾਨੂੰ ਕੋਈ, ਤੁਸੀਂ ਸਾਡੀ ਵੀਡੀਓ ਦੇਖੋਗੇ ਪਰ ਉਹਦਾ ਉਹ ਆਨੰਦ ਨਹੀਂ ਆਏਗਾ। ਇੱਕ ਵਾਰੀ ਆਇਆ ਕਰੋ, ਤੁਹਾਨੂੰ ਦੇਖੋ ਕਿੰਨਾ ਕਿੰਨਾ ਆਨੰਦ ਆਉਂਦਾ ਹੈ। ਤੇ ਸਾਰਿਆਂ ਨੂੰ ਹੈਪੀ ਤੀਜ, ਐਸੇ ਤਰ੍ਹਾਂ ਹੀ ਹਰਿਆਲੀਆਂ ਬਣੀਆਂ ਰਹਿਣ, ਸਭ ਦੀ ਜ਼ਿੰਦਗੀ 'ਚ ਖੁਸ਼ੀਆਂ ਬਣੀਆਂ ਰਹਿਣ। ਸਤਿ ਸ਼੍ਰੀ ਅਕਾਲ।
ਬਹੁਤ ਸੋਹਣੀਆਂ ਗੱਲਾਂ ਕੀਤੀਆਂ ਮੈਮ ਨੇ। ਮੈਮ, ਕਿੱਦਾਂ ਇੰਜੋਏ ਕਰ ਰਹੇ ਹੋ? ਸੋਹਣੇ ਸੋਹਣੇ ਬੱਚੇ ਬਿਲਕੁਲ ਪੰਜਾਬੀ ਅਟਾਇਰ ਦੇ ਵਿੱਚ ਰਿਵਾਇਤੀ ਤਰੀਕੇ ਨਾਲ ਤਿਆਰ ਹੋ ਕੇ ਗਿੱਧਾ ਪਾ ਰਹੇ ਨੇ, ਬੋਲੀਆਂ ਗਾ- ਅ, ਪਾ ਰਹੇ ਨੇ, ਕੀ ਕਹਿਣਾ?
हाँ जी, बहुत अच्छा, बहुत अच्छा लग रहा है। ये हमारी गॉड को जो है ये बेस्ट कंट्रीब्यूशन है। अगर हम सारे जने इतने ज़्यादा एनलाइटेंड हो जाएं, अवेकंड हो जाएं और इन बच्चों से बहुत ज़्यादा प्यार करें, तो हमारा एक देश ही एक अलग बन जाएगा, हमारी सोसाइटी अलग बन जाएगी। इनको प्यार की ज़रूरत है और हमने इनको प्यार देना है, इनमें कॉन्फिडेंस लेकर आना है, सो that ये बच्चे बहुत आगे चले जाएँ। Thank you very much.
Ma'am, ਕਹਿਣ ਨੂੰ ਤਾਂ ਇਹ ਬੱਚੇ ਜਿਹੜੇ ਸਪੈਸ਼ਲ ਚਾਈਲਡ ਨੇ, ਬਟ ਹੁਨਰ ਦੀ ਗੱਲ ਕਰੀਏ, ਕੰਪੀਟੀਸ਼ਨ ਦੇ ਵਿੱਚ ਵੀ ਐਜ਼ ਨਾਰਮਲ ਜਿਹੜੇ ਬੱਚੇ ਹੁੰਦੇ ਨੇ ਉਦਾਂ ਹੀ ਅਪੇਅਰ ਹੋ ਰਹੇ ਨੇ ਤੇ ਅ, ਕਾਫੀ ਕੁਕਿੰਗ ਕੰਪੀਟੀਸ਼ਨ ਵੀ ਕਰਾਇਆ ਗਿਆ ਹੈ, ਤੇ ਕਿੱਦਾਂ ਦੇਖਦੇ ਹੋ ਇਹਨਾਂ ਬ- ਬੱਚਿਆਂ ਦੇ ਪਾਰਟਿਸਪੇਸ਼ਨ?
बहुत अच्छा, बहुत अच्छा है। ये हमारी नज़र में थोड़ा सा हो सकता है कि थोड़े इनमें डिफरेंसेस हैं, पर इनकी नज़रों में नहीं, ये बेस्ट हैं और इनका एक दूसरे के साथ कोई कंपटीशन नहीं, बस इनको है कि हमने बेस्ट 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 ही करना है। तो ये रियली बहुत ही अच्छा, मैम बहुत अच्छा काम कर रहे हैं।
ਜੀ
मैं तो अभी जुड़ी हूँ इनके साथ, पर बहुत अच्छा है। I think कि सबको इसके लिए बहुत ज़्यादा अवेकंड होना चाहिए और हमें आगे आगे सोसाइटी को लेके जाना चाहिए। Thank you very much.
ਜੀ ਉੱਥੇ ਮੈਮ, ਤੀਜ ਦਾ ਤਿਉਹਾਰ ਕਿੰਨਾ ਕੁ ਜਿਹੜਾ ਹੈ, ਅ, ਮਹੱਤਵ ਰੱਖਦਾ ਹੈ ਕੁੜੀਆਂ ਦੇ ਜੀਵਨ ਦੇ ਵਿੱਚ?
बहुत इंपॉर्टेंट है, उनको अपनी सेलिब्रेशंस का पता चलता है, अपनी रिस्पॉन्सिबिलिटीज़ का पता चलता है, ਨਾਲੇ ਆਪਣੇ ਵਿਰਸੇ ਦੇ ਨਾਲ ਜੁੜਦੇ हैं। So festivals are very important and I am very happy to be here. मुझे बहुत अच्छा लग रहा है यहाँ पर आके।
ਚਾਈਲਡ ਕਹਿਣ ਨੂੰ ਸਪੈਸ਼ਲ ਚਾਈਲਡ ਨੇ, ਬਟ ਮੂਵਮੈਂਟ ਇਦਾਂ ਕਰ ਰਹੇ ਨੇ ਕੰਪੀਟੀਸ਼ਨ ਦੇ ਵਿੱਚ ਅ, ਸਹੀ ਤਰੀਕੇ ਭਾਵੇਂ ਨਾਰਮਲ ਬੱਚਿਆਂ ਵਾਂਗ ਹੀ ਬਿਲਕੁਲ ਲੱਗੇ ਪਏ ਨੇ ਹਰ ਤਰੀਕੇ ਦੇ, ਕੌਮ- ਭਾਵੇਂ ਡਾਂਸਿੰਗ ਦੀ ਗੱਲ ਕਰੀਏ, ਬੋਲੀ ਪਾ ਰਹੇ ਨੇ, ਗਿੱਧਾ ਪਾ ਰਹੇ ਨੇ। ਕਿੱਦਾਂ ਦੇਖਦੇ ਹੋ, ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਇਹਨਾਂ ਬੱਚਿਆਂ ਨੂੰ ਇਦਾਂ ਕੰਪੀਟੀਸ਼ਨ ਦੇ ਵਿੱਚ ਅਪੀਅਰ ਜਦ ਹੁੰਦੇ ਨੇ ਬੱਚੇ?
ਅਗਰ ਤੁਸੀਂ ਇਹਨਾਂ ਦੀ ਗੱਲ ਕਰੋ ਤੇ ਤੁਸੀਂ ਇਹਨਾਂ ਦੇ ਚਿਹਰੇ ਕੈਪਚਰ ਕਰੋ ਤਾਂ ਤੁਹਾਨੂੰ ਆਪੇ ਹੀ ਪਤਾ ਚੱਲ ਜਾਏਗਾ ਕਿ ਐਕਸਾਈਟਮੈਂਟ ਟੌਪ ਲੈਵਲ ਦੀ ਹੈ ਇਸ ਵੇਲੇ। ਕਿਉਂ? ਕਿਉਂਕਿ ਇਹਨਾਂ ਨੂੰ ਮੌਕਾ ਮਿਲ ਰਿਹਾ ਹੈ ਇਹ ਦਿਖਾਣ ਦਾ ਕਿ ਅਸੀਂ ਵੀ ਉਹ ਸਭ ਕੁਝ ਕਰ ਸਕਦੇ ਆ। ਔਰ ਦੇਖੋ, ਮਜ਼ਾ ਆਉਂਦਾ ਹੈ ਜਦੋਂ ਤੁਸੀਂ ਆਪਣੇ ਹੱਥ ਨਾਲ ਕੁਝ ਕਰਦੇ ਹੋ, ਇੱਕ ਕੰਪੀਟੀਸ਼ਨ ਵਿੱਚ ਪਾਰਟ ਲੈ ਰਹੇ ਹੋ, ਹੈ ਨਾ?
ਸਾਰੇ ਇਹਨਾਂ ਨੂੰ ਜਿੱਤਣ ਦੀ ਹੈ ਨਹੀਂ, ਬਸ ਐਕਸਾਈਟਮੈਂਟ ਲੈਵਲ ਇੰਨਾ ਕੁ ਜ਼ਿਆਦਾ ਹੈ ਨਾ ਇਹਨਾਂ ਦਾ।
ਪਰ ਜਿੱਤਣਗੇ ਵੀ ਨਾ ਇਹਨਾਂ। ਤੁਸੀਂ ਇਹ ਨਾ ਸੋਚਿਓ ਕਿ ਜਿਹੜਾ ਹਾਰਿਆ ਉਹ ਰੋਏਗਾ, ਉਹ ਦੂਜੇ ਵਾਸਤੇ ਕਲੈਪ ਵੀ ਕਰੇਗਾ, ਪਰ ਕੋਸ਼ਿਸ਼ ਆਪਣੀ ਪੂਰੀ ਕਰਨਗੇ ਕਿ ਇਹ ਸਾਡਾ। ਔਰ ਸਭ ਦੇ ਨਾਲ ਇਹਨਾਂ ਦੇ ਆਪਣੇ ਆਪਣੇ ਅ, ਜਿਹੜੇ ਸਟਾਫ ਮੈਂਬਰ ਹਨ, ਅਪਾਇੰਟਡ ਹਨ, ਉਹ ਇਕੁਅਲੀ ਐਕਸਾਈਟਡ ਹਨ ਕਿ ਮੇਰੀ ਟੀਮ ਜਿੱਤੇਗੀ, ਮੇਰੀ ਟੀਮ ਕਰੇਗੀ। ਔਰ ਅਲੱਗ-ਅਲੱਗ ਚੀਜ਼ਾਂ, ਭੇਲ ਹੈ, ਸੈਂਡਵਿਚਸ ਹੈ, ਕੋਈ ਨਿੰਬੂ ਪਾਣੀ ਬਣਾ ਰਿਹਾ, ਕੋਈ ਡੈਜ਼ਰਟ ਬਣਾ ਰਿਹਾ, ਜਿਸ ਨੂੰ ਜੋ ਚੋਇਸ ਉਹਨਾਂ ਦੀ ਆਪਣੀ ਸੀ ਕਿ ਤੁਸੀਂ ਕੀ ਬਣਾਉਣਾ ਚਾਹ ਰਹੇ ਹੋ। ਔਰ ਰਹਿ ਗਈ ਗੱਲ ਇਹ ਕਿ ਇੰਜੋਇਮੈਂਟ ਤੇ ਦੇਖੋ ਹਰ ਇੱਕ ਚੀਜ਼ ਵਿੱਚ ਹਰ ਤਰ੍ਹਾਂ ਦੀ ਹੁੰਦੀ ਹੈ। ਇਹ ਤਾਂ ਆਪਣੀ ਮਰਜ਼ੀ ਹੈ ਕਿ ਆਪਾਂ ਕੀ ਕਰਨਾ ਚਾਹੀਏ। ਜਦੋਂ ਸਮਾਜ ਦੇਖਦਾ ਹੈ ਤਾਂ ਸੋਚਦਾ ਹੈ ਨਹੀਂ ਕਰ ਸਕਦੇ। ਮੈਂ ਤੁਹਾਨੂੰ ਇਹੀ ਕਹਿ ਰਹੀ ਹਾਂ, ਹੈਂਡ ਫੰਕਸ਼ਨਸ ਸ਼ਾਇਦ ਥੋੜਾ ਟਾਈਮ ਲਗਾ ਕੇ ਕਰ ਲੈਣਗੇ, ਸਿੱਖਣ ਵਿੱਚ ਥੋੜਾ ਟਾਈਮ ਲੱਗ ਜਾਏਗਾ। ਅੱਛਾ, ਮੈਂ ਤੁਹਾਨੂੰ ਹੋਰ ਗੱਲ ਦੱਸਦੀ ਹਾਂ। ਇੱਥੇ ਤਾਂ ਜਿਹੜੇ ਕਰ ਰਹੇ ਨੇ ਕਰ ਰਹੇ ਨੇ, ਇਹ ਬਿਨਾਂ ਅੱਗ ਦੇ ਫਾਇਰਲੈਸ ਕੁਕਿੰਗ ਹੈ। ਅੱਜ ਸਾਡੇ ਅਮ, ਅ, ਇੱਥੇ ਜੋ ਸਾਡੇ ਸਾਰੇ ਮਹਿਮਾਨ ਆਏ ਨੇ, ਉਹਨਾਂ ਨੂੰ ਅਸੀਂ ਜਵਾਰ ਮਾਲਪੂਏ ਖਵਾ ਰਹੇ ਹਾਂ, ਮਤਲਬ ਹੈਲਦੀ ਮਾਲਪੂਏ ਗੁੜ ਦੇ ਨਾਲ ਔਰ ਜਵਾਰ ਦੇ ਨਾਲ ਬਣੇ। ਔਰ ਇਹਨੂੰ ਬਣਾਉਣ ਵਾਲੇ ਵੀ ਸਾਡੇ ਹੀ ਸਟੂਡੈਂਟਸ ਹਨ, ਜਿਨ੍ਹਾਂ ਨੂੰ ਅਸੀਂ ਸਿਰਫ ਕੱਲ ਦੇ ਦਿਨ ਦੀ ਟ੍ਰੇਨਿੰਗ ਕੀਤੀ ਹੈ। ਉਹਨੂੰ ਪਾਣਾ, ਮਿਕਸ ਕਰਨਾ, ਪਾਣਾ, ਪਲਟਣਾ, ਤੁਸੀਂ ਸੋਚੋ ਕਿ ਹਾਏ, ਇਹ ਕੋਈ ਚੀਜ਼ ਗਿਰਾ ਦੇਣਗੇ, ਤੋੜ ਦੇਣਗੇ, ਪਰਫੈਕਟ ਬਣਾਉਣਾ ਸਿੱਖ ਗਏ ਨੇ ਸਿਰਫ ਦੋ ਘੰਟਿਆਂ ਦੀ ਸੈਸ਼ਨ ਵਿੱਚ। ਬਸ ਇੱਕ ਸਿਖਾਉਣ ਵਾਲੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹਨਾਂ ਦੀ ਤਾਕਤ ਕੀ ਹੈ ਸਿੱਖਣ ਦੀ, ਔਰ ਸਿੱਖਣ ਵਾਲੇ ਨੇ ਤਾਂ ਆਪਣੇ ਤਰੀਕੇ ਨਾਲ ਸਿੱਖ ਜਾਣਾ। ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿਸ ਤਰ੍ਹਾਂ ਸਿਖਾ ਸਕਦੇ ਹਾਂ, ਫਿਰ ਤਾਂ ਸਭ ਕੁਝ ਠੀਕ ਹੈ।
ਸੋ ਇਹ ਬੱਚੇ ਨੇ, ਬਸ ਇਹਨਾਂ ਨੂੰ ਨੀਡ ਹੈ ਪਿਆਰ ਦੀ ਤੇ ਇਕੁਅਲੀ ਟਰੀਟ ਕਰਨ ਦੀ। ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਜਿਹੜੀ ਕੰਪੀਟੀਸ਼ਨ ਚੱਲਦੀ ਪਈ ਹੈ। ਕੀ ਪ੍ਰਿਪੇਅਰ ਕਰ ਰਹੇ ਹੋ?
Cake footing.
Cake Frooti. ਤੇ ਤੁਸੀਂ ਕੀ ਪ੍ਰਿਪੇਅਰ ਕਰ ਰਹੇ ਹੋ ਅੱਜ?
ਮੀਨੂ ਮਾਨੇ।
ਨਿੰਬੂ ਪਾਣੀ।
ਪਾਣੀ।
ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ? ਗਿੱਧਾ ਪਾਇਆ, ਭੰਗੜੇ ਪਾਏ?
ਹਾਂ, ਇੱਦਾਂ।
ਫੁੱਲ ਇੰਜੋਏ ਕਰ ਰਹੇ ਹੋ?
ਟੈਨ।
ਸੋ ਇਹ ਬੱਚੇ ਨੇ ਕਾਫੀ ਸੋਹਣੇ ਤਰੀਕੇ ਦੇ ਨਾਲ, ਕਾਫੀ ਖੁਸ਼ੀਆਂ ਇਹਨਾਂ ਦੇ ਚਿਹਰੇ ਤੇ ਹੀ ਤੁਸੀਂ ਦੇਖ ਸਕਦੇ ਹੋ, ਕਾਫੀ ਖਿਲੇ ਖਿਲੇ ਚਿਹਰੇ ਨਜ਼ਰ ਆ ਰਹੇ ਨੇ। ਤੀਆਂ ਦਾ ਤਿਉਹਾਰ ਜਿਹੜਾ ਹੈ, ਮਿਸ਼ਨ ਸਮਾਈਲ ਦੇ ਵੱਲੋਂ ਅੱਜ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਆਸ਼ੀਰਵਾਦ ਆਸ਼ੀਰਵਾਦ ਫਾਊਂਡੇਸ਼ਨ ਦੇ ਬੱਚੇ ਨੇ। ਕੀ ਬਣਾ ਰਹੇ ਹੋ?
ਸੈਂਡਵਿਚ।
ਸੈਂਡਵਿਚ। ਮੈਮ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਮੈਮ, ਤੀਆਂ ਦਾ ਤਿਉਹਾਰ ਸੈਲੀਬ੍ਰੇਟ ਕੀਤਾ ਜਾ ਰਿਹਾ, ਉਹ ਵੀ ਅ, ਬੱਚਿਆਂ ਦੇ ਨਾਲ?
बहुत खुशी हो रही है सर, बच्चे काम कर रहे हैं, बहुत खुशी हो रही है।
ਸੋ ਸੋ ਇਹ ਤਸਵੀਰਾਂ ਨੇ ਜੋ ਤੁਸੀਂ ਦੇਖ ਰਹੇ ਹੋ ਕੈਮਰੇ ਦੇ ਮੂਹਰੇ, ਤੇ ਕਾਫੀ ਖੁਸ਼ੀਆਂ ਇਹਨਾਂ ਦੇ ਇਹਨਾਂ ਦੇ ਚਿਹਰੇ ਤੇ ਦੇਖੀ ਜਾ ਸਕਦੀ ਹੈ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਅੱਜ Ludhiana ਦੇ ਵਿਖੇ ਆਸ਼ੀਰਵਾਦ ਐਨਜੀਓਜ਼ ਦੇ ਬੱਚੇ ਨੇ ਜਿਹੜੇ ਸਪੈਸ਼ਲ ਚਾਈਲਡ ਨੇ, ਔਟਿਜ਼ਮ ਦਾ ਡਾਊਨ ਸਿੰਡਰੋਮ ਦੇ ਨਾਲ ਇਫੈਕਟਡ ਨੇ। ਉੱਥੇ ਹੀ ਮਿਸ਼ਨ ਸਮਾਈਲ ਦੇ ਵੱਲੋਂ ਅੱਜ ਬਹੁਤ ਹੀ ਸੋਹਣਾ ਉਪਰਾਲਾ ਕਰਕੇ ਅੱਜ ਬੱਚਿਆਂ ਦੇ ਨਾਲ ਜਿਹੜਾ ਤੀਆਂ ਦਾ ਤਿਉਹਾਰ ਸੈਲੀਬ੍ਰੇਟ ਕੀਤਾ ਗਿਆ, ਜਿੱਦਾਂ ਜਿ- ਜਿਸ ਇਵੈਂਟ ਦੀਆਂ ਝਲਕੀਆਂ ਤੁਸੀਂ ਹੁਣ ਕੈਮਰੇ ਦੇ ਮਾਧਿਅਮ ਦੇ ਰਾਹੀਂ ਦੇਖ ਰਹੇ ਹੋ। ਕਿੱਦਾਂ ਦੀ ਲੱਗਾ ਕਿੱਦਾਂ ਦੀ ਲੱਗਾ ਤੁਹਾਨੂੰ ਅੱਜ ਦਾ ਪ੍ਰੋਗਰਾਮ, ਕਮੈਂਟ ਸੈਕਸ਼ਨਾਂ ਦੇ ਮਾਧਿਅਮ ਰਾਹੀਂ ਸਾਨੂੰ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।